ਸਾਡੇ ਪੰਜਵੇਂ ਗੁਰੂ ਸਤਿਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਸ਼ਹੀਦੀ ਕਿਉਂ ਹੋਈ? ਸੱਚੇ ਪਾਤਸ਼ਾਹ ਨੂੰ ਇੰਨੇ ਕਸ਼ਟ ਕਿਉਂ ਆਏ? ਸਿੱਖ ਵੀਰੋ, ਵਿਚਾਰ ਨਾਲ ਸੋਚੋ ਤੇ ਮੁੱਢ ਨੂੰ ਫੜੋ। ਸੱਚੇ ਪਾਤਸ਼ਾਹ ਦੀ ਸ਼ਹੀਦੀ ਪਿੱਛੇ ਸਭ ਤੋਂ ਵੱਡਾ ਕਾਰਨ ਸੀ ਬਾਦਸ਼ਾਹ ਜਹਾਂਗੀਰ, ਕੱਟੜਪੰਥੀ ਮੁਸਲਮਾਨ ਰਾਜਾ, ਜੋ ਸਤਿਗੁਰੂ ਜੀ ਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਸੀ, ਜੋ ਕਿ ਉਸ ਦੀ ਆਪਣੀ ਲਿਖਤ ਵਿੱਚ ਤੌਜ਼ਕੇ ਜਹਾਂਗੀਰੀ ਦੇ ਵਿੱਚ ਲਿਖਿਆ ਹੋਇਆ। ਸੋ ਆਪਾਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਸਤਿਗੁਰੂ ਜੀ ਦੀ ਸ਼ਹੀਦੀ ਦਾ ਕਾਰਨ ਬਾਦਸ਼ਾਹ ਜਹਾਂਗੀਰ ਸੀ, ਚੰਦੂ ਨਹੀਂ ਸੀ। ਅਤੇ ਅਸਲੀ ਕਾਰਨ ਇਹ ਹੈਗਾ ਕਿ ਸਾਡਾ ਸਿੱਖਾਂ ਦਾ ਰਾਜ ਨਹੀਂ ਸੀ। ਇਸ ਕਰਕੇ ਮੇਰੀ ਸਾਰੇ ਸਿੱਖ ਵੀਰਾਂ ਨੂੰ ਬੇਨਤੀ ਹੈ, ਆਪਸੀ ਮਤਭੇਦ ਭੁਲਾ ਕੇ ਰਾਜਨੀਤੀ ਵਿੱਚ ਆਓ, ਰਾਜ ਲਓ ਅਤੇ ਰਾਜ ਕਰੋ। ਰਾਜ ਰਾਜਨੀਤੀ ਨਾਲ ਮਿਲਦਾ ਹੈ, ਰਾਜਨੀਤੀ ਨਾਲ ਹੀ ਚੱਲਦਾ ਹੈ ਅਤੇ ਰਾਜਨੀਤੀ ਵਿੱਚ ਘੱਟੋ ਘੱਟ ਪੰਜਾਹ ਪ੍ਰਤੀਸ਼ਤ ਕੁਕਰਮ ਕਰਨੇ ਪੈਂਦੇ ਨੇ, ਮਾੜੇ ਕਰਮ ਕਰਨੇ ਪੈਂਦੇ ਨੇ, ਐਵੇਂ ਰਾਜ ਨਾ ਮਿਲਦਾ ਅਤੇ ਨਾ ਚੱਲਦਾ। ਇਸ ਕਰਕੇ ਰਾਜਨੀਤੀ ਵਿੱਚ ਆਓ ਅਤੇ ਰਾਜ ਲਵੋ ਤੇ ਰਾਜ ਕਰੋ, ਤਾਂ ਕਿ ਐਸੇ ਕਸ਼ਟ ਮੁੜ ਕੇ ਸਾਡੇ ਕਿਸੇ ਵੀ ਸਿੱਖ ਵੀਰ ਨੂੰ ਵੀ ਨਾ ਆਉਣ। ਸਤਿਗੁਰੂ ਜੀ ਦੀ ਤਾਂ ਗੱਲ ਹੀ ਦੂਰ ਦੀ ਹੈ, ਪਰ ਕਿਉਂਕਿ ਰਾਜ ਸਿੱਖਾਂ ਦਾ ਨਹੀਂ ਸੀ ਤਾਂ ਸਤਿਗੁਰੂ ਜੀ ਦੀ ਸ਼ਹੀਦੀ ਹੋਈ। ਅਤੇ ਹੁਣ ਰਾਜ ਲੈਣ ਦੀ ਸੋਚ ਬਣਾਓ, ਰਾਜ ਲਓ ਸਿੱਖ ਵੀਰੋ, ਰਾਜ ਕਰੇਗਾ ਖਾਲਸਾ, ਇਸ ਬਚਨ ਨੂੰ ਮੰਨੋ, ਰਾਜ ਲੈਣ ਵੱਲ ਤੁਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।